ਐਨਾ ਥੋੜਾ ਹੈ, 1.5 ਸਾਲ ਕੱਢ
ਉਹ ਪਾਣੀ ਕੱਢ ਕੇ ਦੇਖ ਕੇ ਆ ਚੱਲ।
ਦੂਜਾ।
ਹੁਣ ਮੂਡ ਤਾਂ, ਸਵੇਰੇ ਮੂਡ ਨਹੀਂ ਤਾ ਜਾਂ ਤੂੰ ਕੱਲ ਕਹਿੰਦੀ ਤੀ।
ਹਾਂ, ਨਹੀਂ ਮੂਡ ਤਾਂ ਕੱਲ ਸ਼ਾਮ ਨੂੰ ਵੀ ਤਾਂ ਤੁਹਾਡਾ ਐਨ ਬਣਿਆ ਵਾ।
ਉਹ ਫੇਰ ਉਹ ਤਾਰ ਨਹੀਂ ਤੀ ਦਿਖਣੀ, ਗਲੀਆਂ ਨਹੀਂ ਤੀ ਦਿਖਣੀਆਂ, ਮੈਂ ਆਪਣਾ ਹੱਥ ਪਕਾ ਲੈਣਾ ਤੇ।
ਅੱਛਾ ਅੱਛਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਕਿ ਤੁਸੀਂ ਸਾਰੇ ਜਣੇ ਆਪੋ ਆਪਣੇ ਘਰਾਂ ਦੇ ਵਿੱਚ ਸੇਫ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਹੋਵੋਗੇ। ਤੇ ਲੱਗੇ ਆ ਬਲੌਗ ਦੀ ਸ਼ੁਰੂਆਤ ਕਰਨ, ਤੇ ਦੇਖੋ ਪਿੱਛੇ ਮੇਰੇ ਕਿਆ ਹੋ ਰਿਹਾ, ਮਿਲਾਉਂਦਾ ਤੁਹਾਨੂੰ ਜੀ। ਸਭ ਤੋਂ ਪਹਿਲਾਂ ਤਾਂ ਮਿਲੋ ਸਾਡੇ ਡੈਡੀ ਨੂੰ। ਆਹ ਦੇਖੋ ਮਿਸਤਰੀ ਬਣੇ ਵੇ। ਇਹ ਕਿਆ ਹੋ ਰਹਾ ਹੈ?
ਸਤਿ ਸ਼੍ਰੀ ਅਕਾਲ ਜੀ।
ਇਹ ਕਿਆ ਹੋ ਰਹਾ ਹੈ ਪਾਪਾ ਜੀ?
ਇਹ ਭਾਈ ਜਨਾਨੀਆਂ ਦਾ ਟੁੱਟ ਗਿਆ, ਇਹਨੂੰ ਵੈਲਡਿੰਗ ਹੋ ਰਹੀ ਹੈ,
ਅੱਛਾ, ਵੈਲਡਿੰਗ ਹੋ ਰਹੀ ਹੈ। ਇਹ ਮਿਸਤਰੀ ਬਣੇ ਵੇ ਅੱਜ ਹੈਂ।
ਜੋੜ ਲੱਗਣਾ ਇਹਨੂੰ।
ਅੱਛਾ, ਇਹਨੂੰ ਗਲੀਆਂ ਕੱਢਤੀਆਂ ਫਿਰ ਹੈਂ, ਵਿੱਚ ਗਲੀਆਂ ਕੱਢ ਕੇ ਹੁਣ ਤਾਰ ਗੱਲ ਜੋੜ ਦੇਣਾ ਹੈ। ਖਿੱਚ ਦੋ ਕੰਮ ਨੂੰ ਫਿਰ। ਤੇ ਆਹ ਮਿਲੋ ਜੀ ਇੱਧਰ।
ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਸਾਰਿਆਂ ਨੂੰ ਮੇਰੇ ਖਨੇ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਠੀਕ ਆ। ਤੇ ਉਹ ਲੈ, ਇਹ ਤਾਂ ਥੱਲੇ ਬਹਿ ਗਏ ਤੁਸੀਂ
ਉਹ ਫਿਰ ਜਿਹੜਾ ਕੰਮ ਇਹ ਹੁੰਦਾ, ਫਿਰ ਮਿਸਤਰੀ ਦੇ ਕੰਮ ਥੱਲੇ ਬਹਿ ਕੇ ਹੀ ਹੋਣਾ।
ਹੈਂ।
ਜਿਹੜਾ ਮਿਸਤਰੀ ਨੇ ਕੰਮ ਕਰਨਾ ਉਹ ਥੱਲੇ ਬਹਿ ਕੇ ਹੀ ਹੋਣਾ। ਹੁਣ ਬਾਈ
ਚੱਕ ਦੋ ਫਿਰ ਕੰਮ ਨੂੰ ਹੁਣ। ਇਹ ਤੁਹਾਨੂੰ ਕਿਹਨੇ ਸਿਖਾਇਆ ਤਾਂ ਕੰਮ? ਇੱਧਰ ਨਿਕਲਿਆ ਜੀ ਤਾਰ, ਦੂਏ ਪਾਸੇ ਦੇਖੋ।
ਕੱਢੀ ਆ ਜੀ। ਅੱਛਾ, ਉਹ ਨਿਕਲ ਗਈ।
ਹਾਂ, ਉਹਨੂੰ ਸਿੱਧੀ ਕਰਕੇ ਫੇਰ ਕੱਢੋ। ਕਹਿੰਦੇ ਕੱਢੀ ਆ, ਹੋਰੇ ਪਾਸੇ ਕੱਢਤੀ ਹੈਂ।
ਆਹੋ, ਫਿਰ ਹੋ ਜਾਂਦਾ ਕੰਮ।
ਹੱਥ 'ਚ ਨਾ ਮਰਾ ਲਿਓ।
ਉਹ ਚੱਪਲਾਂ ਕਿੱਧਰ ਗਈ? ਇੱਧਰ।
ਇਹਨੂੰ ਸਿੱਧੀ ਕਰਕੇ ਕੱਢੋ ਨਾ ਐ, ਪਹਿਲਾਂ ਇਹਨੂੰ ਸਿੱਧੀ ਕਰੋ ਪਲਾਸ ਗੱਲ। ਹਾਂ, ਹੁਣ ਕੱਢੋ। ਨਿਕਲ ਜੂ ਅੱਜ ਦੀ ਡੇਟ 'ਚ ਕਿ ਨਹੀਂ? ਆ ਲਓ ਜੀ,
ਸਤਿ ਸ੍ਰੀ ਅਕਾਲ ਜੀ।
ਆ ਬੱਸ ਜਾਂਦੀ ਹੋਈ ਭਗਾ ਕੇ ਹੀ ਮਾਰ ਗਈ। ਸਤਿ ਸ੍ਰੀ ਅਕਾਲ।
ਨਹੀਂ ਨਿਕਲੂ ਕੱਲ ਤੱਕ ਤਾਂ ਨਿਕਲੂਗੀ।
ਟੈਂਕੀ ਭਰ ਗਈ, ਬੰਦ ਕਰ ਦੇ ਫਿਰ ਤਾਂ ਕਿਆ ਹੋ ਗਿਆ।
ਹਾਂਜੀ, ਨਹੀਂ ਨਿਕਲੂ ਕੱਲ ਤੱਕ ਨਿਕਲਿਆ।
ਹਾਂਜੀ, ਕੱਲ ਤੱਕ ਨਿਕਲਿਓ। ਕੱਢਤੀ ਬਈ ਕੱਢਤੀ। ਤਾਰ ਛੋਟੀ ਤੋੜ ਲਈ ਤੁਸੀਂ, ਹੁਣ ਇਹਨੂੰ ਮਰੋੜੀ ਕਿਵੇਂ ਦਊਂਗੇ? ਤਾਰ ਛੋਟੀ ਆ।
ਸਤਿ ਸ੍ਰੀ ਅਕਾਲ ਜੀ।
ਹਾਂ, ਹੁਣ ਬਣੀ ਗੱਲ। ਲਓ ਜੀ ਇੱਧਰ ਖਿੱਚ ਦੋ ਹੁਣ, ਦੇ ਦੋ ਮਰੋੜੀ।
ਉਹ ਖੜ ਜਾ ਤਾਊ,
ਉਹਦੇ ਵਾਂਗੂ ਘੁੱਗੀ ਵਾਂਗੂ ਖੈਂਚ ਖੈਂਚ।
ਖੈਂਚ ਦੇਖਣੀ ਵੀ ਹੈ, ਕੁੰਡੀ ਵੀ ਦੇਖਣੀ ਖੈਂਚ।
ਅੱਛਾ,
ਦਾਦੂ, ਪੋਲੀ ਦਾ ਪੜਾਉਣਾ ਮਾਰਦੇ।
ਚੱਕ ਕੇ ਫੱਟੇ ਪੁੱਤ।
ਉਹ ਤੁਸੀਂ ਇੰਨੇ ਸੋਹਣੇ ਕੱਪੜੇ ਪਾਏ ਕਿੱਥੇ ਨੂੰ ਜਾਣਾ?
ਮੋਟਰ ਬਣਾਉਣਾ।
ਲੈ ਮੋਟਰ ਬਣਾਉਣ ਜਾਣਾ ਤੁਸੀਂ।
ਉਹ ਹਾਂ, ਕੱਚਾ ਬਣਾਉਂਦੀ ਪਿਆ ਦੇ।
ਲੈ
ਮੇਰਾ ਵੀ ਲਿਆਈ।
ਚਲੋ। ਲਓ ਜੀ, ਹੋਰ ਪੈਂਚਰ ਲੱਗ ਗਿਆ। ਐਂ ਬਣਾ ਦਿਓ ਜ਼ਿੰਦਗੀ ਹੁਣ ਇਹਦੀ। ਉਹ ਜੀ ਡੈਡੀ ਤਾਂ ਲੱਗੇ ਹੋਏ ਉੱਧਰ ਉਹ ਪੈਂਚਰ ਲਾਉਣ, ਉਹਨੂੰ ਬਣਾਉਣ ਜੋੜ ਲਾ ਕੇ। ਆਹ ਦੇਖੋ ਉੱਧਰ ਪਿੱਛੇ, ਆਹ ਝੋਲਾ ਕਿੱਡਾ ਲਿਆਂਦਾ, ਕੱਛੇ ਬਨੈਣ ਪਾਉਣ ਲੱਗੇ, ਕਹਿੰਦੇ ਨਹਾਉਣ ਜਾਣਾ ਮੋਟਰ ਪਰ। ਗਰਮੀ ਦਾ ਮੌਸਮ ਆ, ਤੁਹਾਨੂੰ ਪਤਾ ਹੈ, ਧਾਨ ਧੂਨ ਲੱਗ ਰਹੇ, ਮੋਟਰਾਂ ਚੱਲਦੀਆਂ, ਇਹਨਾਂ ਨੂੰ ਵੀ ਪਤਾ ਹੈ। ਇਹਨਾਂ
ਜਿਹੜਾ ਬੜਾ ਘਰਾਂ ਦੇ ਨਿਆਣੇ ਉਹ ਤਾਂ ਆਪਣੇ ਪੂਲਾਂ ਬਣਾ ਲੈਂਦੇ ਆ, ਸਾਡਾ ਦੇਸੀ ਪੂਲ ਆ ਚਵੱਚਾ।
ਆ ਲਓ, ਸੁਣੋ ਜੀ ਸੁਣੋ, ਚਵੱਚਾ ਦੇਸੀ ਪੂਲ ਆ ਇਹਨਾਂ ਦਾ, ਚਵੱਚੇ 'ਚ ਨਹਾਉਣ ਜਾਉਂਗੇ ਹੁਣ ਇਹ।
ਆ ਫੜੋ ਬਾਈ ਕੱਛੇ।
ਆ ਲਓ, ਆ ਦੇਖੋ ਇੱਧਰ ਬਚੇ ਜੇ ਨੂੰ, ਆਹ ਦੇਖੋ ਬਚਾ ਜਿਹਾ।
ਆਪਣਾ
ਹੈਂ? ਚਲੋ ਜੀ।
ਤੈਂ ਦੀ ਗੱਲ ਲੋੜ ਬਣਾ ਪਈ ਤਾਂ।
ਆ ਦੇਖੋ ਜੀ, ਇਹਨਾਂ ਨੇ ਕਰ ਲਿਆ ਆਪਣੇ ਝੋਲਾ ਤਿਆਰ। ਹੁਣ ਜਾਣਾ ਕਾਹਦੇ ਪਰ?
ਹੋਰ ਯਾਰ।
ਨਾਲੇ ਕਹਿੰਦੇ ਦਾਦੂ ਨਾਲ ਜਾਣਾ।
ਦਾਦੂ ਨਾਲ ਚੱਲ ਜਾਂਦੇ ਆ, ਤੁਸੀਂ ਵੀਡੀਓ ਨਹੀਂ ਬਣਾਉਣੀ।
ਹੈਂ ਦਾਦੂ?
ਦਾਦੂ ਨਾਲ ਨਹੀਂ ਜਾਣਾ ਖੇਤਾਂ ਨੂੰ ਬਾਈ, ਦਾਦੂ ਨਾਲ ਜਾ ਉਧਰੋਂ ਘਾਹ ਚੱਕਣੇ ਹੈ, ਦਾਦੂ ਨਾਲ ਉਧਰੋਂ ਘਾਹ ਚੱਕਣਾ।
ਕਾ ਦਾਦੂ ਆ, ਚੱਲ ਕੋਈ ਨਾ, ਆਪਾਂ ਚੱਲ ਜੂਗੇ। ਨਾਣੀ ਆ ਨਾਣੀ।
ਚੱਲ ਘਾਹ ਤਾਂ ਆ ਕੇ ਵੀ ਚੱਕ ਹੋ ਜੂਗਾ ਦਾਦੂ।
ਨਹੀਂ,
ਯਾਰ ਦਾਦੂ, ਮੂਡ ਨਾ ਨਾ ਖਰਾਬ ਕਰੋ।
ਹਾਂ,
ਮੈਂ ਤੁਹਾਡਾ ਮੂਡ ਨਹੀਂ ਨਾ ਖਰਾਬ ਕਰਦਾ, ਮੇਰਾ ਆਪਣਾ ਮੂਡ ਖਰਾਬ ਆ।
ਤਾਂ ਕੱਲੂ ਕਰ ਲਿਓ।
ਤੁਸੀਂ ਤਾਂ ਕੱਲ੍ਹ ਨੂੰ ਸਵੇਰੇ ਕਰ ਲੂੰਗੇ, ਅੱਜ ਮੋਟਰ ਪਰ ਨਾ ਆਏ ਹੁੰਦੇ, ਕੱਲ੍ਹ ਨੂੰ ਕਰ ਲੂੰਗੇ ਦਾਦੂ।
ਤੂੰ ਲੈ ਜਾ ਇਹਨਾਂ ਨੂੰ ਨਹਾ।
ਤੁਸੀਂ ਵੀ ਚਲੋ ਯਾਰ, ਇੰਨਾ ਨਾ ਕਰੋ।
ਫੇਰ ਬਾਅਦ ਚ ਆ ਜਾਣਾ।
ਹਾਂ, ਆ ਕੇ ਕਰ ਲਾਂਗੇ ਤਾਂ ਕਿ 10 ਮਿੰਟ।
ਨਹੀਂ, ਹਲੇ ਪਹਿਲਾਂ ਮੈਨੂੰ ਵੈਲਡਿੰਗ ਕਰਨੀ।
ਹਾਂ, ਵੈਲਡਿੰਗ ਕਰ ਲਓ, ਵੈਲਡਿੰਗ ਕਰਨ ਤੋਂ ਬਾਅਦ ਚੱਲਦੇ ਆਂ।
ਵੈਲਡਿੰਗ ਤਾਂ ਕਰ ਲਓ, ਉਹਦੇ ਨਹੀਂ ਅਸੀਂ ਮਨਾ ਅਸੀਂ ਤੁਹਾਨੂੰ ਮਨਾ ਨਹੀਂ ਕਰਿਆ ਹੈਗਾ ਵੈਲਡਿੰਗ।
ਹਾਂ,
ਇਹਨੂੰ ਕੱਚੇ।
ਜੱਸੀ, ਆ ਜਾ ਬਾਈ, ਆ ਚੱਕ ਆਪਣਾ, ਦੇਖ ਤਾਂ ਜਰਾ।
ਵੈਲਡਿੰਗ ਹੋ ਗਈ, ਵੈਲਡਿੰਗ।
ਲਿਆਓ ਦੇਖੀਏ ਚਲਾ ਕੇ। ਇੰਨਾ ਥੋੜਾ ਹੈ, 1.5 ਸਾਲ ਕੱਢਦੇ ਵਾਈਪਰ ਨੇ।
ਲੈ ਉਹ ਪਾਣੀ ਕੱਢ, ਉਹ ਪਾਣੀ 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 ਕੱਢ ਕੇ ਦੇਖ ਕੇ ਆ। ਚੱਲ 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 ਚੱਲ
ਇਹਦਾ ਪੱਕਾ ਹੀ ਤਾਰਾ ਨਾ ਕੱਸਤਾ।
ਚੱਲ।
ਬਣ ਗਈ ਗੱਲ,
ਦੇਖ ਲੈ, ਇਹਨੂੰ ਕਹਿੰਦੇ ਆ ਗੰਡਾ ਸਿੰਘ ਮਿਸਤਰੀ।
ਬਣ ਗਈ, ਬਣ ਗਈ।
ਕਿਹੜਾ ਮਿਸਤਰੀ?
ਗੰਡਾ ਸਿੰਘ ਮਿਸਤਰੀ ਔਰ ਸਟੱਪਣੀ ਮਿਸਤਰੀ ਹੁੰਦਾ, ਜਿਹੜਾ ਮਰਜ਼ੀ ਕੰਮ ਕਰਾ ਲਓ ਬਈ।
ਅੱਛਾ ਅੱਛਾ,
ਆਲ ਇੰਡੀਆ, ਆਲ ਇੰਡੀਆ ਮਿਸਤਰੀ ਆਪਾਂ, ਜਿਹੜਾ ਮਰਜ਼ੀ ਕੰਮ ਕਰਾ ਲਓ।
ਠੀਕ ਹੈ।
ਆ ਚਾਹੇ ਖੁਰਪਾ ਬਣਾ ਲਓ, ਦਾਤੀ ਬਣਾ ਲਓ,
ਦਾਦੂ, ਡਾਕਟਰ ਗੁਲਾਟੀ ਨਹੀਂ ਹੈਗੇ?
ਗੱਲਾਂ ਜਿੰਨੀਆਂ ਮਰਜ਼ੀ ਸੁਣਾ।
ਗੱਲਾਂ ਜਿੰਨੀਆਂ ਮਰਜ਼ੀ ਸੁਣ ਲਓ।
ਦਾਦੂ, ਡਾਕਟਰ ਗੁਲਾਟੀ ਨਹੀਂ ਹੈਗੇ?
ਡਾਕਟਰ ਗੁਲਾਟੀ, ਡਾਕਟਰ ਗੁਲਾਟੀ ਸਹੀ।
ਹਾਂ, ਆਹ ਦੇਖੋ, ਉੱਧਰ ਜਾਣ ਤੋਂ ਪਹਿਲਾਂ ਕਹਿੰਦਾ ਮੈਂ ਰੋਟੀ ਖਾ ਲਵਾਂ।
ਚੱਲ
ਪਹਿਲਾਂ ਪੈਡ ਪੂਜਾ, ਫਿਰ ਕੰਮ ਦੂਜਾ।
ਲੈ ਦੇਖ ਤਾਂ ਬਣ ਗਈ ਨਾ ਗੱਲ।
ਹਾਂ, ਫੇਰ ਕੰਮ ਦੂਜਾ।
ਹੁਣ ਮੂਡ ਦਾ ਸਵੇਰੇ ਮੂਡ ਨਹੀਂ ਤਾਂ ਜਾਂ ਤੂੰ ਕੱਲ ਕਹਿੰਦੀ ਸੀ
ਹਾਂ, ਨਹੀਂ ਮੂਡ ਤਾਂ ਕੱਲ ਸ਼ਾਮ ਨੂੰ ਵੀ ਤਾਂ ਤੁਹਾਡਾ ਐਨ ਬਣਿਆ ਵਾ।
ਉਹ ਫੇਰ ਉਹ ਤਾਰ ਨਹੀਂ ਤੀ ਦਿਖਣੀ, ਵਧੀਆ ਨਹੀਂ ਤੀ ਦਿਖਣੀ ਆ।
ਅੱਛਾ ਅੱਛਾ,
ਮੈਂ ਆਪਣਾ ਹੱਥ ਪਕਾ ਲੈਣਾ ਤੇ ਮੂਡ ਤਾਂ ਬਣਿਆ ਹੋਇਆ ਥਾ, ਪਰ ਫਿਰ ਆਪਣਾ ਵੀ ਦੇਖਣਾ ਹੁੰਦਾ ਹੈ ਨਾ ਬਈ।
ਹਾਂ, ਜ਼ਿਆਦਾ ਹੀ ਬਣਿਆ ਵਾ ਤਾਂ ਹਨਾ,
ਹਾਂ ਬਈ, ਹਾਂ।
ਜ਼ਿਆਦਾ ਹੀ ਬਣਿਆ ਵਾ ਤਾਂ ਮੂਡ ਹੈ।
ਹੁਣ ਮੈਂ ਮਿਸਤਰੀ ਆਏ ਹੈ ਨਾ, ਕਈ ਵਾਰੀ ਮਿਸਤਰੀ ਦਾ ਹੱਥ ਘੁੰਮ ਜਾਂਦਾ ਫਿਰ
ਹੋਰ ਗਰਮੀ ਵਿੱਚ
ਅੱਛਾ, ਲੈ ਜੀ, ਵੈਪਰ ਦੀ ਤਾਂ ਬਣਾਤੀ ਜ਼ਿੰਦਗੀ ਐਨ ਹੈ।
ਗੈਮੇ ਬੰਦਾ ਕਰਦਾ ਕਰਦਾ ਸੱਟ ਖਾ ਲੈਂਦਾ।
ਪਰ ਨਵਾਂ ਲੈਣਾ ਪੈਣਾ ਫਿਰ ਵੀ।
ਬੈਲਡਿੰਗ ਕਰਦਾ
ਚੱਲ ਹਲੇ ਸਾਰ ਲੋ, ਗਰੀਬੀ ਆਈ ਵੀ ਆ ਹਲੇ।
ਆਰੇ
ਕੋਈ ਨਹੀਂ ਕੋਈ ਨਹੀਂ, ਸਾਰ ਲੋ ਹਲੇ।
ਕਚੜ ਕਚੜ ਹੋ ਗਿਆ ਨਹੀਂ ਹੁਣ।
ਹਾਂ, ਕਚੜ ਕਚੜ ਨਾਲੇ ਵਧੀਆ ਜੀ ਲੱਗਿਆ ਰਹੂਗਾ।
ਇਹ ਚੌਧਰਾ ਨਹੀਂ ਤੋੜੇ, ਉੱਥੇ ਬੋਲਾ ਕੱਢਦੇ ਕੱਢਦੇ ਨੇ ਖੇਤਾਂ 'ਚ।
ਇਹਨਾਂ ਦੀਆਂ ਬੌਲਾਂ ਤਾਂ ਚੱਕ ਕੇ ਰੱਖਣੀਆਂ ਪੈਣੀਆਂ।
ਇਹਦੇ ਕੰਮ ਆ, ਇਹਦੇ ਕੰਮ ਆ ਇਹ 2 ਸਾਲ,
ਹੁਣ ਛੇੜੇ ਹੋਣਾ ਵਾਈਪਰ ਨੂੰ, ਹੁਣ ਮਾੜਾ ਮੋਟਾ
ਹੋਰ ਕਿਆ ਹੈ।
ਇੱਕ ਸਾਲ ਤੱਕ ਫਿਰ।
ਵੀ।
ਹਾਂ, ਚੱਲੀਏ ਫਿਰ, ਮਿਲਾਓ ਦਾਦੂ ਨੂੰ।
ਚਲੋ। ਦਾਦੂ, ਛੇਤੀ ਆ। ਭਾਈ ਜੀ, ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣੀ ਆ, ਮੇਰੇ ਪਾਪਾ ਦੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ।
ਹਾਂ, ਉਹ ਗਾਹਾਂ ਉੱਥੇ ਮਕਲਾਵਾ ਲੈਣ ਚੱਲੇ ਆ, ਨਹਾਉਣ ਚੱਲੇ ਆ ਆਪਾਂ।
ਯਾਰ, ਆਹੀ ਕੱਪੜੇ ਪਾ ਲਵਾਂ, ਕਿਆ ਪਤਾ ਹੁੰਦਾ, ਕੋਈ ਪਤਾ ਨਹੀਂ ਹੁੰਦਾ ਮਾੜੇ ਟਾਈਮ ਦਾ।
ਤੌਲੀਆ ਵੀ ਲੈ ਲਿਆ, ਸਾਰਾ ਕੁਝ ਲੈ ਲਿਆ।
ਉਹ ਆ ਦੇਖੋ ਉੱਧਰ ਟੂਟੀ ਚਲਾਈ ਵੀ, ਨਾਲੇ ਪਾਣੀ ਪੀ ਜਾਂਦਾ ਨਾਲੇ ਖਾਈ ਜਾਂਦਾ। ਉਹ ਆ ਦੇਖੋ ਕਿਆ ਹੋ ਰਿਹਾ।
ਇਹਦਾ ਦਿਮਾਗ ਦਾ ਸੰਤੁਲਨ ਹਿੱਲ ਗਿਆ।
ਲੱਗਦਾ ਮੈਨੂੰ ਵੀ ਪੁੱਤ।
ਓ ਹੌਲੀ, ਪਾਣੀ ਗਾਲੇ ਅੰਦਰ ਕਰੂਗਾ ਹੁਣ।
ਇਹਨੇ ਕਟਾਈ ਖਾਣੀ, ਇਹਨੇ ਅੰਦਰ ਗੋਲਾ ਲੱਗ ਜਾਣਾ ਜਾ ਕੇ।
ਗੋਲਾ, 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 ਬਰਫ਼ ਦਾ ਗੋਲਾ।
ਲਓ ਜੀ, ਚੱਲੀਏ ਫਿਰ?
ਚਲੋ।
ਚਲੋ ਫਿਰ। ਬੂਟੇ ਇਹ ਦੇਖ ਲਓ, ਮੀਂਹ ਪੈਣ ਗੱਲ ਹਰੇ ਹੋ ਗਏ, ਨਹੀਂ ਪੀਲੇ ਹੋਏ ਪਏ ਤੇ।
ਜਿਹੜਾ ਪਾਣੀ ਪਾਉਂਦੀ ਉਹਦਾ ਕੋਈ ਨਾਂ ਹੀ ਨਹੀਂ।
ਨਹੀਂ, ਪਾਣੀ ਤਾਂ ਚੱਲ ਪਾਉਂਦੀ ਆ, ਮੀਂਹ ਗੱਲ ਵੀ ਤਾਂ ਪੈ ਗਿਆ, ਹਰੇ ਹੋ ਗਏ।
ਝੰਡੇ ਚੜਾ ਲਾ।
ਚੜਾ ਲੈ ਝੰਡੇ।
ਝੰਡੇ ਝੂਲਦੇ ਰਹਿੰਦੇ ਹਰ ਰੋਜ਼।
ਲੈ ਨਗਦ ਹੋਈ ਨਾਲੇ।
ਨਗਦੋ ਨਗਦੀ।
ਆਧਾਰ
ਜਰਾ ਜਰਾ ਵਣ ਪਾਉਂਗਾ ਨਾ ਪਾਣੀ ਬੂਟੇ 'ਚ, ਫਿਰ ਪਤਾ ਇੱਕ ਦਿਨ ਨਹੀਂ ਪਾਏ ਤੇ ਸ਼ੌਂਕ ਆ ਲਾਣੇ ਦਾ।
ਆਧਾਰ 1 ਮਿੰਟ ਨਹੀਂ ਕਰਿਆ।
ਹਾਂ, ਆਹ ਦੇਖੋ ਜੀ ਬੂਟੇ। ਆਹ ਕਾਹਦਾ ਬੂਟਾ ਬਾਈ?
ਇਹ ਨਿੰਬੂ।
ਨਿੰਬੂ ਦਾ ਸਾਨੂੰ ਨਹੀਂ।
ਆਹ ਬਾਲਟੀ 'ਚ ਲਾਤਾ।
ਹਾਂ, ਅੱਜ ਦੇਖਿਆ।
ਤੇ ਆਹ ਤੁਲਸੀ ਹੈ। ਆਹ ਕਾਹਦਾ ਬੂਟਾ ਫਿਰ?
ਇਹ ਉਹ ਆਹ ਇਹਦੇ ਨਾਲ ਦਾ।
ਅੱਛਾ, ਇਹਦੇ ਨਾਲ ਦੀ ਕਲਮ ਲਾਈ ਆ ਕਿ ਬੂਟਾ?
ਇਹ ਕਲਮ ਦੀ ਬਾਹਰ ਕਿਤੇ ਆਪੇ ਜੰਮਿਆ ਇਹ ਤਾਂ।
ਅੱਛਾ।
ਇੱਧਰ ਦਿਖਾ ਦੋ ਜੀ।
ਬੋਤਲ ਵੀ ਚੱਕ ਲਈ ਨੇ ਤੇ ਜਾਣ ਨੂੰ।
ਇਹਦੇ ਦਿਮਾਗ ਤੇ ਕਿਆ।
ਪਾਣੀ ਦਾ ਮੰਗਿਆ ਪੁੱਤ।
ਹਾਂਜੀ।
ਪਾਣੀ ਪੁੱਤ ਦਾਦੂ ਨੂੰ ਵੀ ਪਿਲਾ ਦੇ, ਮੈਨੂੰ ਵੀ ਪਿਲਾ ਦੇ, ਫਿਰ ਚੱਲੀਏ। ਚਲੋ ਫਿਰ ਚੱਲੀਏ ਜੀ। ਖੇਤਾਂ 'ਚ ਪਹੁੰਚ ਗਏ ਤੇ ਉਧਰ ਮੋਟਰ ਤੇ ਗਏ ਤੇ ਉਧਰ ਸਾਨੂੰ ਹੈਂਡਲ ਨਹੀਂ ਮਿਲਿਆ ਇੰਜਣ ਦਾ, ਲਾਈਟ ਤਾਂ ਹੈ ਨਹੀਂ ਤੀ। ਤੇ ਫਿਰ ਅਸੀਂ ਆਪਣੇ ਖੇਤਾਂ 'ਚ ਆ ਗਏ, ਹੁਣ ਉਹ ਸਾਹਮਣੇ ਵਾਲਾ ਇੰਜਣ ਸਟਾਰਟ ਕਰਾਂਗੇ। ਲਓ ਜੀ, ਇੰਜਣ ਹੋ ਗਿਆ ਸਟਾਰਟ, ਪਾਣੀ ਲਿਆ ਚੱਕ। ਤੇ ਆਹ ਦੇਖੋ ਇੱਧਰ, ਵੜ ਜਾਓ ਹੁਣ ਵਿੱਚ, ਵੜ ਜਾਓ। ਛਾਲ ਮਾਰ, ਛਾਲ ਮਾਰ। ਆਹ ਦੇਖੋ ਜੀ, ਸਾਡੇ ਅੰਬ ਨੂੰ ਹੁਣ ਬੂਰ ਆਇਆ ਤੇ ਅੰਬਾਂ ਨਾਲ ਭਰਿਆ ਪਿਆ, ਦੇਖੋ ਹਨਾ।
ਵਿੱਚ ਗੱਭਲੇ ਵਾਲਾ ਦਿਖਾ, ਗੱਭੇ ਬਹੁਤ ਲੱਗੇ।
ਤੇ
ਟਾਹਣੀ ਨੂੰ, ਗੱਭੇ ਟਾਹਣੀ ਆ।
ਗੱਭੇ, ਅੱਛਾ, ਉਧਰ ਪਰਲੇ ਪਾਸੇ।
ਇਹ ਆਹ ਦੇਖ।
ਆਹ ਦੇਖੋ ਜੀ।
ਇੱਕ ਉਹ ਦੇਖੋ ਜੀ ਲੱਗੀ।
ਤੇ ਇੱਕ ਇੱਧਰ ਆ, ਕੱਲ੍ਹ ਮੈਂ ਦਿਖਾ ਨਹੀਂ ਪਾਇਆ। ਆਹ ਦੇਖੋ, ਇੱਕ ਆਹ ਲੱਗੀਆਂ ਮੈਂ ਇਹਨੂੰ, ਠੀਕ ਆ। ਹੁਣ ਅੰਬ ਪੱਕਣ ਦਾ ਟਾਈਮ ਆ ਤੇ ਇਹਨੂੰ ਬੂਰ ਆਇਆ ਵਾ। ਤੇ ਇੱਕ ਆਹ ਇੱਧਰ ਦੇਖੋ, ਆਹ ਦੁਸਹਿਰੀ ਆ, ਛੋਟਾ ਜਿਹਾ, ਇਹਨੂੰ ਵੀ ਆ ਗਈਆਂ।
ਆਹ ਦੁਸਹਿਰੀ ਆ। ਇਹ ਦੁਸਹਿਰੀ ਆ ਜੀ।
ਆਹ ਦੇਖੋ।
ਇਹਨੂੰ ਵੀ ਆ ਰਿਹਾ ਬੂਰ।
ਦੇਖ ਲਓ ਰੱਬ ਦੇ ਰੰਗ।
ਇਹ ਦੁਸਹਿਰੀ ਆ ਅੰਬ ਆ ਜੀ।
ਠੀਕ ਹੈ।
ਉਹ ਅੰਬਰਪਾਲੀ ਆ ਜਿਹੜਾ ਕਹਿੰਦੇ ਹੁੰਦੇ ਹਰਾ ਅੰਬ ਰਹਿੰਦਾ।
ਅੰਬਰਪਾਲੀ ਕਿ ਗਧਾ ਅੰਬ?
ਵੈਸੇ ਉਹਨੂੰ ਅੰਬਰਪਾਲੀ ਕਹਿੰਦੇ ਆ, ਜੇ ਉਹਨੂੰ ਦੇਸੀ ਚ ਤਾਂ ਉਹ ਕਹੀ ਜਾਂਦੇ ਗਧਾ।
ਗਧਾ ਅੰਬ ਆ।
ਬੜਾ ਬੜਾ ਹੁੰਦਾ ਹਰਾ ਅੰਬ ਜਿਹੜਾ ਸਾਰਿਆਂ ਤੋਂ ਬਾਅਦ ਚ ਆਉਣਾ।
ਉਹ ਅੰਬ ਆ ਇਹ। ਨਹਾ ਧੋ ਆ ਕੇ ਬੱਚਿਆਂ ਨੂੰ ਖੇਤਾਂ ਚੋਂ ਘਰਾਂ ਆ ਗਏ ਤੇ ਇੱਧਰ ਨਾਲ ਪਲਾਟ ਆ ਆਪਣਾ। ਤੇ ਹੁਣ ਦੇਖਦੇ ਆ ਉੱਧਰ ਡੈਡੀ ਕੋਈ ਸੱਪ ਕੱਢਣ ਲੱਗੇ ਆ, ਪਤਾ ਨਹੀਂ ਕਿਆ ਸੱਪ ਕੱਢੂਗੇ, ਦੇਖਦੇ ਆ ਹੁਣ। ਲਓ ਜੀ, ਇੰਨੀ ਕੁ ਵੀਡੀਓ ਕਬੂਲ ਕਰਿਓ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।